ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਭਾਈ ਸਾਹਿਬ ਹੁਣੀ ਆਪਣੇ ਕੋਲ ਆਏ ਸੀਗੇ ਟ੍ਰੀਟਮੈਂਟ ਕਰਾਉਣ, ਬਟਾਲਾ ਸਿਟੀ ਤੋਂ ਆਏ ਸੀਗੇ ਭਾਈ ਸਾਹਿਬ ਹੁਣੀ। ਇਹਨੂੰ ਗੋਡਿਆਂ ਤੋਂ ਹੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਗੈਪ ਸੀ ਗੋਡਿਆਂ ਦਾ, ਤੇ ਭਾਈ ਸਾਹਿਬ ਹੁਣਾਂ ਨੇ ਟ੍ਰੀਟਮੈਂਟ ਆਪਣੇ ਕਰਵਾਇਆ, ਕਾਫੀ ਫਰਕ ਪਿਆ। ਤੇ ਵੀਰ ਜੀ ਹੁਣੀ ਦੱਸਣਗੇ ਕਿੰਨਾ ਕੁ ਫਰਕ ਹੈ।
ਮੇਰੇ ਕੋਲ ਜੀ ਇਹਦੇ ਨਾਲ ਮੈਨੂੰ ਹੋਇਆ ਤੇ ਤੁਹਾਨੂੰ 2-4 ਦਿਨ ਹੀ ਅਜੇ।
ਹਾਂਜੀ।
ਪਰ ਮੈਂ ਗੋਡਿਆਂ ਤੋਂ ਥੋੜਾ ਜਿਹਾ ਬੈਠਣ ਲੱਗ ਪਿਆ ਵਾਂ।
ਠੀਕ ਹੈ।
ਇੱਕ ਜਿਹੜੀ ਮੈਨੂੰ ਸਿੱਧੀ ਚਾਲ ਨਹੀਂ ਚੱਲੀ ਜਾਂਦੀ, ਉਹ ਮੈਂ ਚਾਲ ਚੱਲਣ ਲੱਗ ਪਿਆ।
ਹਾਂਜੀ। ਭਾਈ ਸਾਹਿਬ ਨੇ
ਇੱਕ ਮੇਰੀ ਸਿੱਧੀ ਚਾਲ ਇੱਕ ਵੱਧ ਗਈ ਆ, ਇੱਕ ਮੇਰੇ ਕੋਲ ਪੈਰਾਂ ਪਰ ਮੈਂ ਬੈਠਦਾ, ਪਰ ਚਲੋ ਹੌਲੀ ਹੌਲੀ ਜੇ 2-3 ਦਿਨ ਹੋ ਗਏ, ਵੱਧ ਤੋਂ ਵੱਧ ਕਰਾਂ ਗੁਜ਼ਾਰਾ ਹੋ ਜਾਊਗਾ। ਇੱਕ ਜਿਹੜਾ ਢਿੱਡ ਐਂ ਕਰਕੇ ਤੁਰਦਾ, ਇੱਕ ਮੇਰੀ ਉਹ ਥੋੜੀ ਚਾਲ ਸਹੀ ਹੋਈ ਆ। ਬਾਕੀ ਮੈਂ ਪਹਿਲਾਂ ਟ੍ਰੀਟਮੈਂਟ ਡਾਕਟਰ ਚੌਲ ਤੋਂ ਵੀ ਕਰਾਇਆ, ਬਟਾਲੇ ਤੋਂ, ਡੇਰਾ ਬਾਬਾ ਨਾਨਕ ਤੋਂ ਵੀ ਕਰਾਇਆ ਵਾ।
ਕਾਫੀ ਜਗ੍ਹਾ ਤੋਂ ਕਰਾਇਆ।
ਹਾਂਜੀ, ਕਾਫੀ ਜਗ੍ਹਾ ਤੋਂ ਕਰਾਇਆ ਜੀ, ਹੋਰ ਵੀ ਗੁਰਦਾਸਪੁਰ ਸਾਈਡ ਤੋਂ ਵੀ ਕਰਵਾਇਆ ਸੀ।
ਠੀਕ ਹੈ ਜੀ।
ਤੇ ਦੀਦਾ ਦਫ਼ਤਰ ਵੀ ਕਰਵਾਇਆ ਸੀ, ਪਰ ਫਰਕ ਨਹੀਂ ਪਿਆ। ਜਦੋਂ ਦਵਾਈ ਖਾਂਦਾ ਓਨੇ ਦਿਨਾਂ ਦਰਦ। ਇੱਕ ਗੋਬਿੰਦ ਬਾਗ ਤੋਂ ਵੀ ਕਰਵਾਇਆ।
ਹੁਣ ਕਿੰਨਾ ਕੁ ਫਰਕ ਲੱਗਦਾ ਹੈ?
ਹੁਣ ਜੇ ਜਦ ਇਹ ਵੀ ਇੱਕ ਦਰਦ ਹੈ ਨਹੀਂ, ਇੱਕ ਜਿਹੜੀ ਸਿੱਧੀ ਚਾਲ ਜਿਹੜੀ ਤੁਰਿਆ ਨਹੀਂ ਜਾਂਦਾ, ਉਹ ਤੁਰਨ ਲੱਗ ਪਿਆ।
ਹਾਂਜੀ, ਠੀਕ ਹੈ ਜੀ।
ਇੱਕ ਪਹਿਲਾਂ ਤੁਰਿਆ ਨਹੀਂ ਨਾ ਜਾਂਦਾ, ਪੈਰਾਂ ਪਰ ਬੈਠ ਜਾਂਦਾ।
ਪੈਰਾਂ ਭਾਰ ਬਹਿ ਜਾਂਦੇ? ਠੀਕ ਹੈ ਜੀ। ਭਾਈ ਸਾਹਿਬ ਹੁਣਾਂ ਨੂੰ ਫਰਕ ਪੈ ਗਿਆ ਕਾਫੀ, ਪੈਰਾਂ ਭਾਰ ਵੀ ਬਹਿ ਜਾਂਦੇ ਨੇ, ਤੁਰ ਫਿਰ ਵੀ ਸਕਦੇ ਨੇ। ਬਾਕੀ ਕਿਸੇ ਨੂੰ ਕੋਈ ਵੀ ਪ੍ਰੋਬਲਮ ਹੋਵੇ, ਆਪਣੇ ਕੋਲ ਆ ਸਕਦਾ। ਆਪਣੀ ਕਲੀਨਿਕ ਹੈਗੀ ਮਹਿਤਾ ਰੋਡ, ਨਵਾਂ ਪਿੰਡ, ਬਿਜਲੀ ਘਰ ਦੇ ਸਾਹਮਣੇ। ਸਕਰੀਨ ਤੇ ਨੰਬਰ ਚੱਲਦਾ ਹੋਊਗਾ, ਐਡਰੈਸ ਵਗੈਰਾ ਪੁੱਛ ਸਕਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।